ਦੋਸਤੋ, ਮੰਨਿਆ ਇੱਥੇ ਸਾਰੇ ਆਪਾਂ ਕੰਮਾਂ ਕਾਰਾਂ ਵਾਲੇ ਆ, ਆਪਾਂ ਨੂੰ ਵਿਹਲ ਹੁੰਦੀ ਨਹੀਂ ਹੈਗੀ, ਪਰ ਨਾ ਹਫਤੇ ਦਾ ਇੱਕ ਦਿਨ, ਘੱਟੋ ਘੱਟ ਇੱਕ ਦਿਨ ਆਪਦੇ ਲਈ ਜ਼ਰੂਰ ਕੱਢਿਆ ਕਰੋ। ਮੈਂ ਇੱਥੇ ਰੈਗੂਲਰਲੀ ਪਾਰਕ ਦੇ ਵਿੱਚ ਆਉਣਾ ਹੁੰਦਾ। ਮੰਨਿਆ ਸਮਾਂ ਸਾਰੇ ਕੋਲ ਆਪਣੇ ਕੋਲ ਘੱਟ ਹੁੰਦਾ, ਪਰ ਯਾਰ ਆਪਦੀ ਮਾਨਸਿਕਤਾ ਨੂੰ ਠੰਡੀ ਰੱਖਣ ਲਈ, ਆਪਦੇ ਸਰੀਰ ਨੂੰ ਦਮ ਦੇਣ ਲਈ ਨਾ ਇੱਕ ਵਾਰ ਪ੍ਰਾਕਿਰਤੀ ਨਾਲ, ਨੇਚਰ ਨਾਲ ਜ਼ਰੂਰ ਜੁੜਿਆ ਕਰੋ ਬਾਈ। ਠੀਕ ਹੈ, ਉੱਥੇ ਤਾਂ ਆਪਾਂ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਘੁੰਮਦੇ ਫਿਰਦੇ ਰਹੇ ਸੀ, ਹਨਾ। ਸੋ ਇੱਥੇ ਆਪਾਂ ਨੂੰ ਇਹ ਚੀਜ਼ ਬਹੁਤ ਔਖੀ ਮਿਲਦੀ ਹੈ ਬਾਈ। ਆ ਮੇਰੇ ਘਰ ਦੇ ਕੋਲ ਇੱਕ ਪਾਰਕ ਪੈਂਦਾ, ਇੱਥੇ ਮੈਂ ਰੈਗੂਲਰਲੀ ਆ ਜਾਂਦਾ ਹੁੰਦਾ। ਇੱਥੇ ਵਧੀਆ ਬੱਤਕਾਂ ਬੁੱਤਕਾਂ ਐਨ ਕਾਟੋਆਂ ਟਟੀਰੀਆਂ ਸਾਰਾ ਕੁਝ ਦੇਖਣ ਨੂੰ ਮਿਲ ਜਾਂਦਾ ਬਾਈ। ਸੋ ਥੋੜਾ ਮਨ ਵੀ ਫਰੈਸ਼ ਹੋ ਜਾਂਦਾ, ਜਿਹੜੀ ਆਪਣੀ ਡੇਲੀ ਦੀ 8 ਤੋਂ 8 ਵਾਲੀ ਜੌਬ ਦਾ ਰੂਟੀਨ ਹੁੰਦਾ ਹੁੰਦਾ, ਉਹ ਵੀ ਸੈੱਟ ਹੋ ਜਾਂਦਾ ਹੁੰਦਾ ਨਾ। ਸੋ ਸਾਰਾ ਕੁਝ ਸੈੱਟ ਹੋ ਜਾਂਦਾ ਹੁੰਦਾ ਤੇ ਬਾਕੀ ਹੋਰ ਬਥੇਰੀਆਂ ਟੈਨਸ਼ਨਾਂ ਹੁੰਦੀਆਂ ਨੇ। ਫੋਨ ਨੂੰ ਸਾਈਡ ਤੇ ਰੱਖ ਕੇ ਆਪਦੇ ਆਪ ਨਾਲ ਗੱਲਾਂ ਜ਼ਰੂਰ ਕਰਿਆ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਬਈ ਇੱਥੇ ਕਿਸੇ ਕੋਲ ਟਾਈਮ ਤਾਂ ਦੇਖੋ ਹੈ ਨਹੀਂ, ਪਰ ਤੁਸੀਂ ਆਪਦੀ ਲਾਈਫ ਦੇ ਲਈ, ਆਪਦੀ ਸਿਹਤ ਦੇ ਲਈ 2-4 ਘੰਟੇ ਤਾਂ ਯਾਰ ਕੱਢ ਹੀ ਸਕਦੇ ਹੋ ਨਾ। ਆ ਦੇਖ, ਪਾਰਕ ਬਹੁਤ ਵੱਡਾ ਹੈ। ਇੱਥੇ ਆ ਕੇ ਨਾ ਬਸ ਕਦੇ ਤਾਂ ਆ ਦੇਖੋ, ਇੱਥੇ ਐਂ ਲੱਗਦਾ ਨਾ ਵੀ ਆਪਣੇ ਪਿੰਡਾਂ ਵਾਲਾ ਮਾਹੌਲ ਜਿਹਾ ਲੱਗਦਾ। ਇਹ ਚੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਯਾਰ ਹਨਾ, ਆਪਦੇ ਲਈ ਕੱਢਿਆ ਕਰੋ ਇੱਕ ਦਿਨ। ਤੇ ਇੱਥੇ ਆ ਕੇ ਮੈਂ ਆਪਦਾ ਭਾਈ ਫੋਨ ਤੇ ਵੀਡੀਓ ਵਾਡੀਓ ਬਣਾ ਲੈਂਦਾ ਤੁਹਾਡੇ ਲਈ, ਠੀਕ ਹੈ। ਤੇ ਉਸ ਤੋਂ ਬਾਅਦ ਘਰੇ ਗੱਲ ਕਰ ਲੈਂਦੇ ਮੰਮੀ ਡੈਡੀ ਨਾਲ, ਹਨਾ। ਵਧੀਆ 2-3 ਘੰਟੇ ਸਪੈਂਡ ਹੋ ਜਾਂਦੇ ਨੇ, ਪਰ ਛੁੱਟੀ ਵਾਲੇ ਦਿਨ ਕਰਦੇ ਆ। ਰੈਗੂਲਰਲੀ ਨਹੀਂ ਇਹ ਕੰਮ ਕਰਨਾ ਹੈਗਾ ਕਿ ਉਧਰੋਂ ਛੁੱਟੀ ਮਾਰ ਕੇ ਬਾਈ ਨੇ ਕਿਹਾ ਸੀ ਵੀ ਯਾਰ ਛੁੱਟੀ ਮਾਰੋ, ਇੱਧਰ ਪਾਰਕ 'ਚ ਚੱਲ ਕੇ ਆਈਏ, ਤੇ ਫਿਰ ਪਤੰਦਰੋ ਫੀਸਾਂ ਕਿਵੇਂ ਨਿਕਲਣਗੀਆਂ, ਰੈਂਟ ਕਿਵੇਂ ਨਿਕਲੂਗਾ ਨਾ। ਸੋ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਬਾਈ। ਮਿੱਤਰਾ, ਇਹ ਵੀਡੀਓ ਮੈਂ ਤੇਰੇ ਲਈ ਬਣਾਈ ਆ। ਤੂੰ ਕਿੰਨਾ ਸਟ੍ਰੈਸਫੁਲ ਬੈਠਾ ਇੱਥੇ ਆ ਕੇ, ਕਦੇ ਕੰਮ ਤੇ ਚਲਾ ਜਾਣਾ ਤੇ ਕੰਮ ਤੋਂ ਆ ਕੇ ਤੈਨੂੰ ਵਿਹਲ ਮਿਲਦੀ ਨਹੀਂ ਹੈਗੀ। ਮਸ਼ੀਨ ਵਾਂਗੂ 12 ਘੰਟੇ ਦੀ ਜਿਹੜੀ ਤੇਰੀ ਸ਼ਿਫਟ ਆ ਨਾ, ਉਹ ਰੂਟੀਨ 'ਚ ਪਿਸੀ ਜਾਣਾ। ਸੋ ਬਈ ਆਪਦੇ ਆਪ ਲਈ ਵੀ ਟਾਈਮ ਕੱਢਿਆ ਕਰ। ਇੱਥੇ ਤੇਰਾ ਕੋਈ ਨਹੀਂ ਹੈਗਾ। ਇੱਥੇ ਮਾਂ ਤੈਨੂੰ ਇਹ ਨਹੀਂ ਕਹਿ ਸਕਦੀ ਕਿ ਪੁੱਤ ਛੁੱਟੀ ਮਾਰ ਲੈ ਅੱਜ, ਜਾਂ ਪੁੱਤ ਤੈਨੂੰ ਰੋਟੀ ਬਣਾ ਕੇ ਦੇਣੀ ਆ, ਸਾਰਾ ਕੁਝ ਤੈਨੇ ਆਪ ਕਰਨਾ। ਸੋ ਬਈ ਇੱਕ ਦਿਨ ਆਪਦਾ ਜ਼ਰੂਰ ਕੱਢਿਆ ਕਰ ਇੱਥੇ, ਠੀਕ ਹੈ ਨਾ। ਮੈਂ ਦੇਖਦਾ ਅਕਸਰ ਵੀਡੀਓ ਦੇ ਵਿੱਚ ਬਥੇਰੇ ਦੇ ਇੰਸਟਾਗ੍ਰਾਮ ਵੀਡੀਓ ਬਣਾਉਂਦੇ ਨੇ, ਬਟ ਐਵੇਂ ਦੀ ਕੋਈ ਵੀਡੀਓ ਨਹੀਂ ਬਣਾਉਂਦਾ ਜਿਹਦੇ ਨਾਲ ਬੰਦੇ ਜਿਹੜੇ ਇਕੱਲਾਪਣ ਫੀਲ ਕਰ ਰਹੇ ਨੇ ਯਾਰ, ਉਹਨਾਂ ਨੂੰ ਮੋਟੀਵੇਸ਼ਨ ਮਿਲ ਸਕੇ ਥੋੜਾ। ਮੈਂ ਦੇਖਿਆ ਕਿ ਮੇਰੀ ਵੀਡੀਓ ਨਾਲ ਬਹੁਤ ਵੀਰਾਂ ਭਰਾਵਾਂ ਨੂੰ ਮੋਟੀਵੇਸ਼ਨ ਮਿਲਦੀ ਹੈ, ਮੈਂ ਕਮੈਂਟਸ ਪੜ੍ਹਦਾ ਹੁੰਦਾ। ਸੋ ਤਾਂ ਹੀ ਮੈਂ ਸੋਚਦਾ ਕਿ ਯਾਰ ਜਿਹੜੇ ਮੇਰੇ ਵੀਰ ਭਰਾ ਡਿਪਰੈਸ ਹੋਏ ਬੈਠੇ ਨੇ ਯਾਰ, ਉਹਨਾਂ ਨੂੰ ਮੈਂ ਇੱਕ ਆਪਣੀ ਵੀਡੀਓ ਜਰੀਏ, ਜੇ ਮੇਰੀ ਵੀਡੀਓ ਨਾਲ ਉਹਨਾਂ ਨੂੰ ਥੋੜੀ ਪਾਵਰ ਮਿਲਦੀ ਹੈ, ਤਾਂ ਮੈਂ ਆਪਦੇ ਆਪ ਨੂੰ ਬਹੁਤ ਖੁਸ਼ਨਸੀਬ ਮੰਨੂਗਾ। ਸੋ ਬਈ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਬਈ ਆਪਦੇ ਲਈ ਜ਼ਰੂਰ ਟਾਈਮ ਕੱਢਿਆ ਕਰੋ ਯਾਰ, ਜ਼ਰੂਰ ਕੱਢਿਆ ਕਰੋ। ਆਪਾਂ ਸਾਰੇ ਇੱਥੇ ਸਟ੍ਰੈਸਫੁਲ ਲਾਈਫ ਜੀ ਰਹੇ ਹਾਂ ਨਾ, ਇਕੱਲੇਪਣ ਵਾਲੀ ਲਾਈਫ ਹੈ ਇੱਥੇ ਸਾਰਿਆਂ ਦੀ, ਆਲਮੋਸਟ ਸਾਰਿਆਂ ਦੀ, ਕਿਉਂਕਿ ਇੱਥੇ ਆਪਾਂ ਘਰ ਦੀਆਂ ਸਹੂਲਤਾਂ ਸੈੱਟ ਕਰਨ ਆਏ ਹੋਏ ਹਾਂ, ਘਰਦਿਆਂ ਨੂੰ ਸੈੱਟ ਕਰਨ ਆਏ ਹੋਏ ਹਾਂ। ਇੱਥੇ ਪੈਸਾ ਛਾਪਣ ਦੀ ਮਸ਼ੀਨ ਬਣੇ ਹੋਏ ਹਾਂ ਆਪਾਂ, ਸਿੱਧੀ ਜਿਹੀ ਗੱਲ ਹੈ। ਸੋ ਬਾਈ ਵੀਡੀਓ ਸ਼ੇਅਰ ਜ਼ਰੂਰ ਕਰੋ, ਵਧੀਆ ਲੱਗੀ ਤਾਂ ਨਾ। ਸੋ ਬਾਕੀ ਹੋਰ ਅਪਡੇਟ ਤੁਹਾਡਾ ਭਰਾ ਆਏਗਾ। ਲਵ you by.